ਕਿਸ ਤਰੀਕੇ ਦਾ ਸੰਘਰਸ਼ ਉਹਨੇ ਸੁਖਜੀਤ ਸਿੰਘ ਨੇ ਕੀਤਾ, ਕਿਸ ਉਮਰ ਦੇ ਵਿੱਚ ਉਹਨਾਂ ਹਾਕੀ ਦੀ ਸਟਾਰਟਿੰਗ ਕੀਤੀ, ਸੋ ਕਿੰਨੀ ਕੁ ਉਹਨਾਂ ਨੂੰ ਸਖਤ ਮਿਹਨਤ ਕਰਨੀ ਪਈ ਜਿਹੜਾ ਅੱਜ ਉਹਨਾਂ ਮੁਕਾਮ ਹਾਸਲ ਕੀਤਾ?
ਇਹ ਜੀ ਇੱਥੋਂ ਤੱਕ ਪਹੁੰਚਣ ਲਈ ਤੇ ਬਹੁਤ ਮਿਹਨਤ ਕਰਨੀ ਪੈਂਦੀ ਹੈ। 5 ਸਾਲ ਦੀ ਉਮਰ ਦੇ ਵਿੱਚ ਬੱਚੇ ਨੇ ਹਾਕੀ ਫੜੀ ਸੀ। ਉਹਨਾਂ ਦੇ ਫਾਦਰ ਸਾਹਿਬ ਵੀ ਆਪ ਵੀ ਬਹੁਤ ਸਪੋਰਟਸਮੈਨ ਤਗੜੇ ਰਹੇ ਨੇ ਤੇ 5 ਸਾਲ ਦੀ ਉਮਰ ਦੇ ਵਿੱਚ ਉਹਨਾਂ ਨੂੰ ਗਰਾਊਂਡ ਦਿਖਾਈ ਤੇ ਬਾਅਦ 'ਚ ਅੱਜ ਓਲੰਪਿਕ ਦੇ ਵਿੱਚ ਨਾਂ ਰੋਸ਼ਨ ਕੀਤਾ ਵਾ ਪੰਜਾਬ ਦਾ, ਸਾਰੇ ਸਾਡੇ ਜ਼ਿਲ੍ਹੇ ਦਾ, ਪਿੰਡ ਦਾ। ਬਹੁਤ ਜ਼ਿਆਦਾ ਮਤਲਬ ਖੁਸ਼ੀ ਮਨਾਈ ਜਾ ਰਹੀ ਹੈ ਜੀ। ਜਿਹੜਾ ਕਾਂਸ਼ੀ ਦਾ ਤਗਮਾ ਪੰਜਾਬ ਵਾਸਤੇ ਲੈ ਕੇ ਆਏ ਬੱਚੇ, ਬਹੁਤ ਜ਼ਿਆਦਾ ਖੁਸ਼ੀ ਮਨਾ ਰਹੇ ਆ ਜੀ। ਸਾਰੇ ਭੈਣ ਭਰਾ ਨਗਰ ਦੇ ਮਤਲਬ ਖੁਸ਼ੀ ਦੇ ਰਹੇ ਨੇ ਤੇ ਇੱਥੇ ਪਿੰਡ ਘਰੇ ਵੀ ਪਹੁੰਚੇ ਨੇ ਤੇ ਬਹੁਤ ਹੀ ਮਤਲਬ ਖੁਸ਼ੀ ਮਨਾ ਰਹੇ ਆ ਜੀ।
ਬਹੁਤ ਬਹੁਤ ਸਾਨੂੰ ਖੁਸ਼ੀ ਹੈ ਜੀ। ਅਸੀਂ ਆਨੇ ਵੀ ਸਾਡਾ ਵੀ ਦਾਦਿਆਂ ਪੜਦਾਦਿਆਂ ਦਾ, ਪਿਛਲਿਆਂ ਦਾ ਨਾਂ ਰੋਸ਼ਨ ਹੋਇਆ। ਵੇਖੋ ਜੀ, ਅਸੀਂ ਬਹੁਤ ਨੀਵੇਂ ਸੀ, ਸਾਨੂੰ ਮਾਲਕ ਨੇ ਬਹੁਤ ਉੱਚਾ ਕੀਤਾ ਜੀ। ਬੱਚੇ ਹਰ ਇੱਕ ਦੇ ਨੇਕ ਨਿਕਲਣ ਤੇ ਸਭ ਦਾ ਨਾਂ ਰੋਸ਼ਨ ਕਰਨ।
ਸੁਖਜੀਤ ਦਾ ਪਰਿਵਾਰ ਇੱਥੇ ਕਦੋਂ ਵਾਪਸ ਜਿਹੜਾ ਪਿੰਡ ਦੇ ਵਿੱਚ ਪਰਤ ਰਿਹਾ, ਸੁਖਜੀਤ ਕਦੋਂ ਇੱਥੇ ਪਹੁੰਚ ਰਹੇ ਨੇ, ਸੋ ਕਿੱਦਾਂ ਦਾ ਇੱਥੇ ਮਾਣ ਸਨਮਾਨ, ਕਿੱਦਾਂ ਦਾ ਸਵਾਗਤ ਉਹਨਾਂ ਦਾ ਕੀਤਾ ਜਾਣਾ ਪਿੰਡ ਵੱਲੋਂ?
ਵੇਖੋ ਜੀ, ਉਹਨਾਂ ਦਾ ਪੂਰਾ ਢੋਲ ਢਮੱਕੇ ਦੇ ਨਾਲ ਜਿਹੜਾ ਵਾ ਸਵਾਗਤ ਕੀਤਾ ਜਾਊਗਾ। ਜਿੱਦਾਂ ਉਹਨਾਂ ਦੇ ਚਾਚਾ ਜੀ ਨੇ ਦੱਸਿਆ ਕਿ ਰਾਤੀ ਉਹਨਾਂ ਦੇ ਨਾਲ ਗੱਲ ਹੋਈ ਆ ਫੋਨ ਤੇ, ਤੇ ਜਦੋਂ ਵੀ ਪਿੰਡ ਉਹਨਾਂ ਦੀ ਵਾਪਸੀ ਹੁੰਦੀ ਆ, ਪਿੰਡ ਆਉਂਦੇ ਆ, ਤੇ ਇਲਾਕੇ ਵੱਲੋਂ ਪਿੰਡ ਪੱਧਰ ਤੇ ਉਹਨਾਂ ਦਾ ਜਿਹੜਾ ਪੂਰਾ ਮਾਣ ਸਤਿਕਾਰ ਕੀਤਾ ਜਾਵੇਗਾ।
ਸਤਿ ਸ਼੍ਰੀ ਅਕਾਲ ਦਰਸ਼ਕੋ, ਤੁਸੀਂ ਦੇਖ ਰਹੇ ਹੋ MS Pro TV ਤੇ ਮੈਂ ਹਾਂ ਮਾਨ ਸਿੰਘ। ਸੋ ਅੱਜ ਪਿੰਡ ਜਵੰਦਪੁਰ, ਜ਼ਿਲ੍ਹਾ ਤਰਨਤਾਰਨ ਵਿਖੇ ਮੌਜੂਦ ਹਾਂ। ਆਪਾਂ ਭਾਰਤੀ ਹਾਕੀ ਟੀਮ ਦੀ ਗੱਲ ਕਰ ਲੈਂਦੇ ਹਾਂ ਕਿ ਪੈਰਿਸ ਵਿਖੇ ਹੋਈਆਂ ਓਲੰਪਿਕ ਖੇਡਾਂ ਦੇ ਵਿੱਚ ਭਾਰਤੀ ਹਾਕੀ ਟੀਮ ਨੇ ਬਹੁਤ ਵਧੀਆ ਪ੍ਰਦਰਸ਼ਨ ਕੀਤਾ ਤੇ ਕਾਂਸ਼ੀ ਦਾ ਤਗਮਾ ਜਿੱਤ ਕੇ ਆਪਣੇ ਦੇਸ਼ ਦੀ ਝੋਲੀ ਪਾਇਆ। ਜਿੱਥੇ ਦੇਸ਼ ਭਰ ਦੇ ਵਿੱਚ ਖੁਸ਼ੀ ਦੇ ਜਸ਼ਨ ਮਨਾਏ ਜਾ ਰਹੇ ਨੇ, ਉੱਥੇ ਹੀ ਭਾਰਤੀ ਹਾਕੀ ਟੀਮ ਦੇ ਖਿਡਾਰੀਆਂ ਦੇ ਵੱਖ-ਵੱਖ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਜਿਹੜੇ ਖੁਸ਼ੀ ਦੇ ਜਸ਼ਨ ਮਨਾਏ ਜਾ ਰਹੇ ਨੇ। ਸੋ ਭਾਰਤੀ ਹਾਕੀ ਟੀਮ 'ਚ ਖੇਡਣ ਵਾਲੇ ਖਿਡਾਰੀ ਸੁਖਜੀਤ ਸਿੰਘ ਦੇ ਘਰ ਮੌਜੂਦ ਹਾਂ। ਸੋ ਜਿੱਥੇ ਪਰਿਵਾਰਕ ਮੈਂਬਰਾਂ ਵੱਲੋਂ ਤੇ ਪਿੰਡ ਦੇ ਮੋਹਤਬਰਾਂ ਵੱਲੋਂ ਜਿਹੜੀ ਲੱਡੂ ਵੰਡ ਕੇ ਇੱਥੇ ਜਿਹੜੀ ਖੁਸ਼ੀ ਮਨਾਈ ਜਾ ਰਹੀ ਹੈ। ਸਾਡੇ ਨਾਲ ਭਾਰਤੀ ਹਾਕੀ ਟੀਮ ਦੇ ਖਿਡਾਰੀ ਸੁਖਜੀਤ ਸਿੰਘ ਦੇ ਪਰਿਵਾਰਕ ਮੈਂਬਰ ਮੌਜੂਦ ਨੇ। ਸਭ ਤੋਂ ਪਹਿਲਾਂ ਉਹਨਾਂ ਦੇ ਚਾਚਾ ਜੀ ਨਾਲ ਗੱਲਬਾਤ ਕਰਦੇ ਹਾਂ, ਭੀਤਾ ਸਿੰਘ ਨਾਲ। ਸੋ ਹਾਂਜੀ ਭੀਤਾ ਸਿੰਘ ਜੀ, ਤੁਹਾਡਾ ਬੱਚਾ ਜਿਹੜਾ ਵਾ ਭਾਰਤੀ ਹਾਕੀ ਟੀਮ ਦੇ ਵਿੱਚ ਖੇਡਿਆ, ਕਾਂਸ਼ੀ ਦਾ ਤਗਮਾ ਜਿੱਤ ਕੇ ਦੇਸ਼ ਦੀ ਝੋਲੀ ਪਾਇਆ, ਅੱਜ ਕਿਵੇਂ ਤੁਹਾਡੇ ਵੱਲੋਂ ਖੁਸ਼ੀ ਮਨਾਈ ਜਾ ਰਹੀ ਹੈ?
ਬਹੁਤ ਜ਼ਿਆਦਾ ਮਤਲਬ ਖੁਸ਼ੀ ਮਨਾਈ ਜਾ ਰਹੀ ਹੈ ਜੀ। ਜਿਹੜਾ ਕਾਂਸ਼ੀ ਦਾ ਤਗਮਾ ਪੰਜਾਬ ਵਾਸਤੇ ਲੈ ਕੇ ਆਏ ਬੱਚੇ, ਬਹੁਤ ਜ਼ਿਆਦਾ ਖੁਸ਼ੀ ਮਨਾ ਰਹੇ ਆ ਜੀ। ਸਾਰੇ ਭੈਣ ਭਰਾ ਨਗਰ ਦੇ ਮਤਲਬ ਖੁਸ਼ੀ ਦੇ ਰਹੇ ਨੇ ਤੇ ਇੱਥੇ ਪਿੰਡ ਘਰੇ ਵੀ ਪਹੁੰਚੇ ਨੇ ਤੇ ਬਹੁਤ ਹੀ ਮਤਲਬ ਖੁਸ਼ੀ ਮਨਾ ਰਹੇ ਆ ਜੀ।
ਤੇ ਕਿਸ ਤਰੀਕੇ ਦਾ ਸੰਘਰਸ਼ ਉਹਨੇ ਸੁਖਜੀਤ ਸਿੰਘ ਨੇ ਕੀਤਾ, ਕਿਸ ਉਮਰ ਦੇ ਵਿੱਚ ਉਹਨਾਂ ਹਾਕੀ ਦੀ ਸਟਾਰਟਿੰਗ ਕੀਤੀ, ਸੋ ਕਿੰਨੀ ਕੁ ਉਹਨਾਂ ਨੂੰ ਸਖਤ ਮਿਹਨਤ ਕਰਨੀ ਪਈ ਜਿਹੜਾ ਅੱਜ ਉਹਨਾਂ ਮੁਕਾਮ ਹਾਸਲ ਕੀਤਾ?
ਇਹ ਜੀ ਇੱਥੋਂ ਤੱਕ ਪਹੁੰਚਣ ਲਈ ਤੇ ਬਹੁਤ ਮਿਹਨਤ ਕਰਨੀ ਪੈਂਦੀ ਹੈ। 5 ਸਾਲ ਦੀ ਉਮਰ ਦੇ ਵਿੱਚ ਬੱਚੇ ਨੇ ਹਾਕੀ ਫੜੀ ਸੀ। ਉਹਨਾਂ ਦੇ ਫਾਦਰ ਸਾਹਿਬ ਵੀ ਆਪ ਵੀ ਬਹੁਤ ਸਪੋਰਟਸਮੈਨ ਤਗੜੇ ਰਹੇ ਨੇ ਤੇ 5 ਸਾਲ ਦੀ ਉਮਰ ਦੇ ਵਿੱਚ ਉਹਨਾਂ ਨੂੰ ਗਰਾਊਂਡ ਦਿਖਾਈ ਤੇ ਬਾਅਦ 'ਚ ਅੱਜ ਓਲੰਪਿਕ ਦੇ ਵਿੱਚ ਨਾਂ ਰੋਸ਼ਨ ਕੀਤਾ ਵਾ ਪੰਜਾਬ ਦਾ, ਸਾਰੇ ਸਾਡੇ ਜ਼ਿਲ੍ਹੇ ਦਾ, ਪਿੰਡ ਦਾ।
ਸੋ ਹੋਰ ਪਰਿਵਾਰਕ ਮੈਂਬਰ ਮੌਜੂਦ ਨੇ। ਸੋ ਸੁਖਜੀਤ ਸਿੰਘ ਦੇ ਚਾਚੀ ਜੀ ਮੌਜੂਦ ਨੇ, ਰਾਜਵਿੰਦਰ ਕੌਰ, ਗੱਲਬਾਤ ਕਰਦੇ ਹਾਂ। ਹਾਂਜੀ ਭੈਣ ਜੀ, ਅੱਜ ਕਿੰਨੀ ਕੁ ਮਨ ਦੇ ਵਿੱਚ ਖੁਸ਼ੀ ਆ? ਸੋ ਤੁਹਾਡਾ ਜਿਹੜਾ ਭਤੀਜਾ ਉਹਨੇ ਅੱਜ ਦੇਸ਼ ਦੇ ਲਈ ਖੇਡਿਆ ਵਾ, ਮੈਡਲ ਜਿੱਤ ਕੇ ਜਿਹੜਾ ਵਾਪਸ ਪਰਤ ਰਿਹਾ, ਕਿੰਨੀ ਕੁ ਮਨ 'ਚ ਖੁਸ਼ੀ ਤੁਹਾਡੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਨੂੰ ਇੰਨੀ ਖੁਸ਼ੀ ਆ ਕਿ ਸਾਡੇ ਬੱਚੇ ਨੇ ਅੱਜ ਪੂਰੇ ਪੰਜਾਬ ਦਾ, ਭਾਰਤ ਦਾ ਨਾਂ ਰੋਸ਼ਨ ਕੀਤਾ ਵਾ। ਬਹੁਤ ਜ਼ਿਆਦਾ ਮਨ ਦੇ ਵਿੱਚ ਖੁਸ਼ੀ ਆ ਕਿ ਹਰ ਇੱਕ ਬੱਚਾ ਹੀ ਹਾਕੀ ਦੇ ਨਾਲ ਜੁੜੇ, ਗਰਾਊਂਡ ਨਾਲ ਜੁੜੇ ਅਤੇ ਮਤਲਬ ਆਪਣਾ ਗੋਲਡ ਮੈਡਲ ਜਾਂ ਮਤਲਬ ਇੱਥੋਂ ਓਲੰਪੀਅਨ ਤੱਕ ਜਾਵੇ। ਬਹੁਤ ਜ਼ਿਆਦਾ ਖੁਸ਼ੀ ਸਾਨੂੰ।
ਅੱਛਾ, ਕਦੋਂ ਕੋਈ ਗੱਲਬਾਤ ਹੋਈ ਪਰਿਵਾਰ ਦੀ ਸੁਖਜੀਤ ਦੇ ਨਾਲ? ਕਦੋਂ ਵਾਪਸ ਆ ਰਹੇ ਨੇ ਇੱਥੇ ਪਿੰਡ, ਕਦੋਂ ਵਿਜ਼ਿਟ ਕਰਨਗੇ?
ਹਾਂਜੀ, ਰਾਤੀ ਹੋਈ ਸੀਗੀ ਗੱਲਬਾਤ ਸਾਡੀ, ਸੁਖਜੀਤ ਦੇ ਮੰਮੀ ਪਾਪਾ ਨਾਲ ਹੋਈ ਸੀਗੀ ਗੱਲ। ਬਹੁਤ ਜਲਦ ਉਹ ਪਿੰਡ ਵਾਪਸ ਆਉਣਗੇ ਅਤੇ ਇਸੇ ਤਰ੍ਹਾਂ ਹੀ ਜਿੱਤ ਦੀ ਖੁਸ਼ੀ ਮਨਾਵਾਂਗੇ ਉਹਨਾਂ ਨਾਲ।
ਸੋ ਸੁਖਜੀਤ ਸਿੰਘ ਦੇ ਦਾਦੀ ਜੀ ਵੀ ਮੌਜੂਦ ਨੇ, ਗੱਲਬਾਤ ਕਰਦੇ ਆ। ਭੈਣ ਜੀ, ਕੀ ਨਾਮ ਆਪਣਾ?
ਜਗੀਰ ਕੌਰ।
ਅੱਛਾ ਮਾਤਾ ਜੀ, ਜਿਸ ਤਰੀਕੇ ਨਾਲ ਸੁਖਜੀਤ ਨੇ ਤੁਹਾਡੇ ਜਿਹੜਾ ਪੋਤਰਾ ਵਾ ਨੇ ਅੱਜ ਵੱਡਾ ਮਾਣ ਤੁਹਾਨੂੰ ਦਵਾਇਆ, ਸੋ ਤੁਹਾਡੇ ਮਨ ਨੂੰ ਅੱਜ ਕਿੰਨੀ ਖੁਸ਼ੀ ਹੈ, ਕਿਸ ਤਰੀਕੇ ਦਾ ਮਨ 'ਚ ਤੁਹਾਡੇ ਸਕੂਨ ਅੱਜ ਤੁਹਾਨੂੰ ਮਿਲਦਾ ਪਿਆ?
ਲਾਗੇ ਖੜ ਜਾ।
ਬਹੁਤ ਬਹੁਤ ਸਾਨੂੰ ਖੁਸ਼ੀ ਹੈ ਜੀ। ਅਸੀਂ ਆਨੇ ਵੀ ਸਾਡਾ ਵੀ ਦਾਦਿਆਂ ਪੜਦਾਦਿਆਂ ਦਾ, ਪਿਛਲਿਆਂ ਦਾ ਨਾਂ ਰੋਸ਼ਨ ਹੋਇਆ।
ਜੀ।
ਵੇਖੋ ਜੀ, ਅਸੀਂ ਬਹੁਤ ਨੀਵੇਂ ਸੀ, ਸਾਨੂੰ ਮਾਲਕ ਨੇ ਬਹੁਤ ਉੱਚਾ ਕੀਤਾ ਜੀ।
ਜੀ।
ਇਹ ਹਰੇਕ ਨੂੰ ਮਾਲਕ ਇਹੋ ਜਿਹੀ ਦਾਤ ਬਖਸ਼ੇ, ਬੱਚੇ ਹਰ ਇੱਕ ਦੇ ਨੇਕ ਨਿਕਲਣ ਤੇ ਸਭ ਦਾ ਨਾਂ ਰੋਸ਼ਨ ਕਰਨ।
ਜੀ। ਸੋ ਇਹ ਸੀ ਸੁਖਜੀਤ ਸਿੰਘ ਦੇ ਦਾਦੀ ਜੀ। ਹੋਰ ਇੱਥੇ ਪਿੰਡ ਦੇ ਮੋਹਤਬਾਰ ਵੀ ਇੱਥੇ ਮੌਜੂਦ ਨੇ, ਗੱਲਬਾਤ ਕਰਦੇ ਆ। ਵੱਡੀ ਗਿਣਤੀ 'ਚ ਮੋਹਤਬਾਰ ਜੁੜੇ ਨੇ। ਵੀਰ ਜੀ, ਕੀ ਨਾਮ ਆਪਣਾ?
ਜਸਬੀਰ ਸਿੰਘ ਹੈ ਜੀ, ਸਾਬਕਾ ਫੌਜੀ।
ਅੱਛਾ ਜਸਵੀਰ ਸਿੰਘ ਜੀ, ਤੁਹਾਡੇ ਪਿੰਡ ਦਾ ਨੌਜਵਾਨ ਆ, ਦੇਸ਼ ਦੇ ਲਈ ਖੇਡਿਆ, ਮੈਡਲ ਦੇਸ਼ ਦੀ ਝੋਲੀ ਪਾਇਆ, ਸੋ ਕਿਸ ਤਰੀਕੇ ਨਾਲ ਖੁਸ਼ੀ ਮਨਾਈ ਜਾ ਰਹੀ ਤੁਹਾਡੇ ਵੱਲੋਂ?
ਸਭ ਤੋਂ ਪਹਿਲਾਂ ਤਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਪੱਤਰਕਾਰ ਭਾਈਚਾਰੇ ਦਾ ਜੀ ਆਇਆਂ ਨੂੰ ਜੀ, ਤੁਸੀਂ ਸਾਡੀ ਖੁਸ਼ੀ ਦੇ ਵਿੱਚ ਸ਼ਰੀਕ ਹੋਏ ਜੇ। ਅੱਜ ਸਾਡੇ ਪੂਰੇ ਇਲਾਕੇ ਵਾਸਤੇ, ਮੀਆਂਵਿੰਡ ਜਵੰਦਪੁਰ ਇਕੱਲਾ ਨਹੀਂ ਜੀ, ਪੂਰੇ ਇਲਾਕੇ ਵਾਸਤੇ ਮਾਣ ਦੀ ਗੱਲ ਆ ਕਿ ਸਾਡੇ ਬੱਚੇ ਨੇ ਓਲੰਪਿਕ ਦੀ ਟੀਮ ਦੇ ਵਿੱਚ ਖੇਡਿਆ ਤੇ ਖੇਡਿਆ ਵੀ ਬਹੁਤ ਸੋਹਣਾ। ਖੇਡੀ ਤੇ ਸਾਰੀ ਟੀਮ ਵਧੀਆ ਵਾ, ਪਰ ਜਦੋਂ ਸੁਖਜੀਤ ਗੋਲ ਕਰਦਾ ਸੀ ਤੇ ਉਦੋਂ ਭੰਗੜੇ ਪੈਂਦੇ ਸੀ ਮੀਆਂਵਿੰਡ ਜਵੰਦਪੁਰ ਦੇ ਵਿੱਚ। ਤੇ ਬੜੇ ਮਾਣ ਵਾਲੀ ਗੱਲ, ਉਹਦੇ ਫਾਦਰ ਸਾਹਿਬ ਵੀ ਇਸ ਗਰਾਊਂਡ ਤੋਂ ਹਾਕੀ ਸਟਾਰਟ ਕੀਤੀ ਸੀ ਉਹਨਾਂ। ਇੱਕ ਹੋਰ ਮਾਣ ਵਾਲੀ ਗੱਲ ਆ ਕਿ ਸਾਡੀ ਗਰਾਊਂਡ ਨੂੰ ਜਿਹੜੇ ਕੁਝ ਬੰਦੇ ਮਿਲੇ ਆ, ਜਿੱਦਾਂ ਰੋਕੀ ਭਾਜੀ ਆ, ਕੁਝ NRI ਵੀਰ ਆ, ਇਹਨਾਂ ਨੇ ਟੀਮ ਬਣਾਈ ਆ। ਤੇ ਇੱਕ ਹਰਮਨਜੋਤ ਸਿੰਘ ਕੁਸ਼ਤੀ ਦੇ ਵਿੱਚ ਜ਼ਿਲ੍ਹੇ ਲੈਵਲ ਤੇ ਬੱਚਾ ਥੋੜ੍ਹੇ ਦਿਨ ਹੋਏ ਫਸਟ ਆਇਆ, ਤੇ ਮੈਂ ਉਹਦੇ ਪਰਿਵਾਰ ਨੂੰ ਵੀ ਵਧਾਈ ਦੇਣਾ ਚਾਹੁੰਦਾ ਵਾਂ। ਤੇ ਬਾਕੀ ਅਪੀਲ ਕਰਦੇ ਹਾਂ ਕਿ ਵੱਧ ਤੋਂ ਵੱਧ ਇਸ ਗਰਾਊਂਡ ਨਾਲ ਜੋੜੋ, ਮੋਬਾਇਲ ਛਡਾਓ ਬੱਚਿਆਂ ਦੇ। ਰੋਕੀ ਭਾਜੀ ਵੀ ਬਾਰ-ਬਾਰ ਕਹਿੰਦੇ ਰਹਿੰਦੇ ਕਿ ਮੋਬਾਇਲ ਤੋਂ ਖਹਿੜਾ ਛਡਾਓ ਤੇ ਗਰਾਊਂਡ ਨਾਲ ਜੋੜੋ। ਜਿੰਨੇ ਬੱਚੇ ਗਰਾਊਂਡ ਨਾਲ ਜੁੜਨਗੇ, ਇੱਕ ਤਾਂ ਵੱਖ-ਵੱਖ ਫੋਰਸਾਂ ਦੇ ਵਿੱਚ ਭਰਤੀ ਹੋਣਗੇ, ਰੋਜੀ ਰੋਟੀ ਤੇ ਲੱਗਣਗੇ, ਤੇ ਦੂਜਾ ਜਿਹੜਾ ਦਰਿਆ ਚੱਲ ਰਿਹਾ ਤੁਹਾਨੂੰ ਪਤਾ ਹੀ ਨਸ਼ਿਆਂ ਦਾ, ਉਹ ਤੋਂ ਬਚਣਗੇ। ਤੇ ਇਸੇ ਕਰਕੇ ਜੀ ਬਹੁਤ-ਬਹੁਤ ਮੁਬਾਰਕਾਂ ਸਾਰੇ ਪਰਿਵਾਰ ਨੂੰ, ਸਾਰਾ ਇਲਾਕਾ ਨਿਵਾਸੀਆਂ ਨੂੰ ਜੀ।
ਹਰਸਿਮਰਤਪਾਲ ਸਿੰਘ ਰੌਕੀ ਇੱਥੇ ਮੌਜੂਦ ਨੇ, ਜਿਹੜੇ ਕਿ ਇੱਥੇ ਮੀਆਂਵਿੰਡ ਦੀ ਖੇਡ ਗਰਾਊਂਡ ਦੇ ਵਿੱਚ ਜਿਹੜੀ ਫ੍ਰੀ ਕੋਚਿੰਗ ਦਿੰਦੇ ਨੇ ਬੱਚਿਆਂ ਨੂੰ, ਵਿਦਿਆਰਥੀਆਂ ਨੂੰ, ਤੋਂ ਵੱਖ-ਵੱਖ ਖੇਡਾਂ ਦੇ ਨਾਲ ਜੋੜਦੇ ਨੇ। ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ। ਹਰਸਿਮਰਤ ਜੀ, ਸੋ ਕਿੰਨੀ ਕੁ ਮਨ ਦੇ ਵਿੱਚ ਖੁਸ਼ੀ ਹੈ ਜਦੋਂ ਇੱਕ ਤੁਹਾਡੇ ਮੀਆਂਵਿੰਡ ਦਾ ਜਵੰਦਪੁਰ ਪਿੰਡ ਦਾ ਨਾਂ ਜਿਹੜਾ ਰੌਸ਼ਨ ਬੱਚੇ ਨੇ ਕੀਤਾ ਵਾ? ਸੋ ਮੀਆਂਵਿੰਡ ਦਾ ਨਾਂ ਹਾਕੀ ਦੇ ਵਿੱਚ ਸ਼ੁਰੂ ਤੋਂ ਹੀ ਬੜਾ ਵੱਡਾ ਨਾਮ ਰਿਹਾ। ਸੋ ਬੜੀ ਹਾਕੀ ਦੀ ਟੀਮ ਇੱਥੋਂ ਦੀ ਸਟਰੋਂਗ ਹੁੰਦੀ ਸੀ। ਸੋ ਅੱਜ ਜਿਹੜਾ ਦੁਬਾਰਾ ਬੱਚੇ ਨੇ ਨਾਂ ਤੁਹਾਡਾ ਰੋਸ਼ਨ ਕੀਤਾ ਵਾ, ਕਿਵੇਂ ਦਾ ਤੁਹਾਨੂੰ ਮਾਣ ਮਹਿਸੂਸ ਹੋ ਰਿਹਾ ਜੀ?
ਵੇਖੋ ਜੀ, ਜਿਹੜਾ ਆਪਣਾ ਇੰਡੀਆ ਨੇ ਮੈਡਲ ਜਿੱਤਿਆ ਵਾ, ਉਹ ਪਹਿਲਾਂ ਤੇ ਸਾਰਿਆਂ ਪਲੇਅਰਾਂ ਨੂੰ ਵਧਾਈ, ਸਾਰੇ ਪਲੇਅਰਾਂ 'ਤੇ ਸਾਨੂੰ ਮਾਣ ਆ, ਪਰ ਆਪਣੀ ਮਨੁੱਖ ਦੀ ਜਿਹੜੀ ਬਿਰਤੀ ਆ, ਉਹ ਆਪਾਂ ਆਪਣੇ ਪਿੰਡ ਨੂੰ, ਘਰ ਵੱਲ ਨੂੰ, ਉਹਦੇ ਵੱਲ ਥੋੜ੍ਹਾ ਜਿਹਾ ਆਪਣਾ ਧਿਆਨ ਜ਼ਿਆਦਾ ਹੁੰਦਾ। ਸੁਖਜੀਤ ਸਾਡੇ ਪਿੰਡ ਦਾ ਬੱਚਾ ਵਾ ਅਤੇ ਉਹਦੀ ਵੀ ਸਾਨੂੰ ਬਹੁਤ ਜ਼ਿਆਦਾ ਖੁਸ਼ੀ ਆ ਜੀ।
ਸੋ ਹੋਰ ਮੋਹਤਬਾਰ ਮੌਜੂਦ ਨੇ ਹਰਪਾਲ ਸਿੰਘ ਜਵੰਦਪੁਰ, ਜਿਹੜੇ ਕਿ ਇੱਥੇ ਕਾਫੀ ਵਿਕਾਸ ਦੇ ਕਾਰਜ ਵੀ ਇੱਥੇ ਪਿੰਡ ਦੇ ਵਿੱਚ ਅਕਸਰ ਕਰਾਉਂਦੇ ਰਹਿੰਦੇ ਨੇ। ਸੋ ਬੱਚਿਆਂ ਨੂੰ ਖੇਡਾਂ ਦੇ ਨਾਲ ਕਾਫੀ ਜੋੜਦੇ ਰਹਿੰਦੇ ਨੇ। ਸੋ ਮੋਹਤਬਾਰ ਆਗੂ ਨੇ ਪਿੰਡ ਦੇ, ਗੱਲਬਾਤ ਕਰਦੇ ਹਾਂ। ਹਰਪਾਲ ਜੀ, ਅੱਜ ਤੁਹਾਡੇ ਪਿੰਡ 'ਚ ਬੜੀ ਖੁਸ਼ੀ ਮਨਾਈ ਜਾ ਰਹੀ ਹੈ, ਪਿੰਡ ਦਾ ਬੱਚਾ ਜਿਹੜਾ ਇੱਕ ਓਲੰਪਿਕ ਦੇ ਵਿੱਚ ਹਿੱਸਾ ਲਿਆ, ਜਾ ਕੇ ਵਧੀਆ ਪ੍ਰਦਰਸ਼ਨ ਕੀਤਾ, ਮੈਡਲ ਜਿੱਤ ਕੇ ਵਾਪਸ ਪਰਤ ਰਿਹਾ ਵਾ। ਸੋ ਤੁਹਾਨੂੰ ਅੱਜ ਕਿਸ ਤਰੀਕੇ ਦਾ ਮਨ ਨੂੰ ਤੁਹਾਡੇ ਨੂੰ ਸਕੂਨ ਮਿਲਦਾ ਪਿਆ?
ਵੇਖੋ ਜੀ, ਮੈਂ ਤੇ ਖੁਦ ਪਲੇਅਰ ਹਾਂ ਇਸ ਲਾਈਨ ਦੇ ਵਿੱਚ, ਸਟਾਰਟਿੰਗ ਤੋਂ ਹਾਕੀ ਦੇ ਨਾਲ ਜੁੜਿਆ ਰਿਹਾ ਕਾਲਜ ਤੱਕ, ਤੇ ਮੈਨੂੰ ਤੇ ਬਹੁਤ ਜ਼ਿਆਦਾ ਖੁਸ਼ੀ ਆ ਕਿ ਸਾਰੇ ਸੁਖਜੀਤ ਵਰਗੇ ਹੀ ਬਣਨ, ਕਿਉਂਕਿ ਇੱਥੇ ਹਜ਼ਾਰਾਂ ਸੁਖਜੀਤ ਪੈਦਾ ਹੋਣੇ ਆ ਜੇ ਸਾਡਾ ਸਾਥ ਤੇ ਸਪੋਰਟ ਹੋਵੇ, ਮਾਪਿਆਂ ਦੀ ਸਾਥ ਤੇ ਸਪੋਰਟ ਹੋਵੇ, ਤੇ ਬੱਚੇ ਜਿਹੜੇ ਆ ਵੱਧ ਚੜ੍ਹ ਕੇ ਜਿਹੜਾ ਵਾ ਇਹਦੇ ਵਿੱਚ ਹਿੱਸਾ ਲੈਣ, ਤਾਂ ਜੋ ਗਰਾਊਂਡ ਦੇ ਨਾਲ ਉਹਨਾਂ ਨੂੰ ਬੱਚਿਆਂ ਨੂੰ ਜੋੜਿਆ ਜਾ ਸਕੇ। ਤੇ ਸਾਡੀ ਪਿੰਡ ਪੱਧਰ ਤੇ ਮਾਪਿਆਂ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ ਵੱਧ ਤੋਂ ਵੱਧ ਬੱਚਿਆਂ ਨੂੰ ਜਿਹੜਾ ਗਰਾਊਂਡ ਦੇ ਨਾਲ ਜੋੜੀਏ। ਤੇ ਸਾਨੂੰ ਬਹੁਤ ਹੀ ਮਾਣ ਮਹਿਸੂਸ ਹੋ ਰਿਹਾ, ਸਾਡਾ ਬੱਚਾ ਇਸ ਲੈਵਲ 'ਤੇ ਪਹੁੰਚਿਆ ਤੇ ਸਾਰੇ ਹੀ ਮਤਲਬ ਉਹਦੇ ਵੱਲ ਵੇਖ ਕੇ ਉੱਥੋਂ ਤੱਕ ਪਹੁੰਚਣ।
ਅੱਛਾ ਹਰਪਾਲ ਜੀ, ਸੁਖਜੀਤ ਦਾ ਪਰਿਵਾਰ ਇੱਥੇ ਕਦੋਂ ਵਾਪਸ ਜਿਹੜਾ ਪਿੰਡ ਦੇ ਵਿੱਚ ਪਰਤ ਰਿਹਾ, ਸੁਖਜੀਤ ਕਦੋਂ ਇੱਥੇ ਪਹੁੰਚ ਰਹੇ ਨੇ? ਸੋ ਕਿੱਦਾਂ ਦਾ ਇੱਥੇ ਮਾਣ ਸਨਮਾਨ, ਕਿੱਦਾਂ ਦਾ ਸਵਾਗਤ ਉਹਨਾਂ ਦਾ ਕੀਤਾ ਜਾਣਾ ਪਿੰਡ ਵੱਲੋਂ?
ਵੇਖੋ ਜੀ, ਉਹਨਾਂ ਦਾ ਪੂਰਾ ਢੋਲ ਢਮੱਕੇ ਦੇ ਨਾਲ ਜਿਹੜਾ ਵਾ ਸਵਾਗਤ ਕੀਤਾ ਜਾਊਗਾ। ਜਿੱਦਾਂ ਉਹਨਾਂ ਦੇ ਚਾਚਾ ਜੀ ਨੇ ਦੱਸਿਆ ਕਿ ਰਾਤੀ ਉਹਨਾਂ ਦੇ ਨਾਲ ਗੱਲ ਹੋਈ ਆ ਫੋਨ 'ਤੇ, ਤੇ ਜਦੋਂ ਵੀ ਪਿੰਡ ਉਹਨਾਂ ਦੀ ਵਾਪਸੀ ਹੁੰਦੀ ਆ, ਪਿੰਡ ਆਉਂਦੇ ਆ, ਤੇ ਇਲਾਕੇ ਵੱਲੋਂ ਪਿੰਡ ਪੱਧਰ 'ਤੇ ਉਹਨਾਂ ਦਾ ਜਿਹੜਾ ਪੂਰਾ ਮਾਣ ਸਤਿਕਾਰ ਕੀਤਾ ਜਾਵੇਗਾ।
ਸੋ ਇਹ ਸੀ ਪਿੰਡ ਦੇ ਮੋਹਤਬਾਰ ਅਤੇ ਪਰਿਵਾਰਕ ਮੈਂਬਰ ਜਿਨ੍ਹਾਂ ਨੇ ਆਪਣੇ ਨਾਲ ਗੱਲਬਾਤ ਕੀਤੀ ਆ। ਪਿੰਡ ਜਵੰਦਪੁਰ ਮੀਆਂਵਿੰਡ ਵਿਖੇ ਮੌਜੂਦ ਹਾਂ। ਸੋ ਅੱਜ ਸੁਖਜੀਤ ਦੇ ਪਿੰਡ ਦੇ ਵਿੱਚ, ਜਿਹੜਾ ਜੱਦੀ ਪਿੰਡ ਉਹਦਾ, ਉੱਥੇ ਜਿਹੜੇ ਖੁਸ਼ੀ ਦੇ ਜਸ਼ਨ ਮਨਾਏ ਜਾ ਰਹੇ ਨੇ। ਸੋ ਭਾਰਤੀ ਹਾਕੀ ਟੀਮ ਨੇ ਜਿਹੜਾ ਵਾ ਕਾਂਸ਼ੀ ਦਾ ਤਗਮਾ ਜਿੱਤਿਆ ਓਲੰਪਿਕ ਦੇ ਵਿੱਚ, ਤੇ ਜਿਸ ਦੇ ਨਾਲ ਦੇਸ਼ ਭਰ ਦੇ ਵਿੱਚ ਜਿੱਥੇ ਖੁਸ਼ੀ ਮਨਾਈ ਜਾ ਰਹੀ ਹੈ, ਸੋ ਹਾਕੀ ਖਿਡਾਰੀਆਂ ਦੇ ਘਰਾਂ ਦੇ ਵਿੱਚ, ਪਿੰਡਾਂ ਦੇ ਵਿੱਚ ਵੀ ਜਿਹੜੇ ਜਸ਼ਨ ਲੋਕਾਂ ਵੱਲੋਂ ਮਨਾਏ ਜਾ ਰਹੇ ਨੇ, ਲੱਡੂ ਵੰਡੇ ਜਾ ਰਹੇ ਨੇ, ਢੋਲ ਢਮਾਕਾ ਜਿਹੜਾ ਕੀਤਾ ਜਾ ਰਿਹਾ। ਸੋ ਕਿਤੇ ਨਾ ਕਿਤੇ ਇਹਨਾਂ ਦੇ ਮਨ ਦੇ ਵਿੱਚ ਇਹ ਵੀ ਉਤਸ਼ਾਹ ਹੈਗਾ, ਇੰਤਜ਼ਾਰ ਹੈਗਾ ਉਹਨਾਂ ਦਾ ਕਿ ਕਦੋਂ ਜਿਹੜੇ ਨੇ ਇਹ ਖਿਡਾਰੀ ਵਾਪਸ ਪਰਤਣਗੇ ਪਿੰਡਾਂ ਦੇ ਵਿੱਚ ਤੇ ਕਦੋਂ ਜਿਹੜਾ ਉਹਨਾਂ ਦਾ ਜਿਹੜਾ ਭਰਵਾਂ ਸਵਾਗਤ ਇੱਥੇ ਜਿਹੜਾ ਪਿੰਡ ਦੇ ਮੋਹਤਬਾਰ ਜਾਂ ਪਰਿਵਾਰਕ ਮੈਂਬਰ ਕਰਨਗੇ। ਸ਼੍ਰੀ ਖਡੂਰ ਸਾਹਿਬ ਤੋਂ ਕੈਮਰਾਮੈਨ ਸੋਨੂ ਫਤਿਹਾਬਾਦ ਨਾਲ ਮਾਨ ਸਿੰਘ।